ਐਸਾ ਨਹੀਂ ਹੈ ਕਿ ਕੂੜੇ ਦੀ ਲਿਫਟਿੰਗ ਨਹੀਂ ਹੋ ਰਹੀ ਅਸੀਂ 40 ਟਰਾਲੀਆਂ ਹੋਰ ਵਧਾਤੀਆਂ ਸ਼ਹਿਰ ਦੇ ਵਿੱਚ ਐਕਚੁਅਲੀ ਜਿਹੜੀ ਸਾਡੀ ਪੁਰਾਣੀ ਕੰਪਨੀ ਸੀਗੀ ਜਿਹਨੂੰ ਅਸੀਂ ਐਗਰੀਮੈਂਟ ਕੀਤਾ ਸੀਗਾ ਉਹ ਕੰਮ ਨਹੀਂ ਸੀ ਕਰ ਰਹੀ ਉਹਨੂੰ ਐਗਜ਼ਿਟ ਕਰਨ ਲਈ ਜਿਹੜਾ ਅਕਤੂਬਰ ਦੇ ਮਹੀਨੇ ਦਾ ਉਹਨੇ ਟਾਈਮ ਲੱਖਿਆ ਸੀ ਬਟ ਉਹਨੂੰ ਇਮੀਡੀਏਟ ਉਹਨੇ ਜਿਹੜਾ ਕੰਮ ਬੰਦ ਕਰ ਦਿੱਤਾ ਉਹਨੂੰ ਅਸੀਂ ਨੋਟਿਸ ਭੇਜਿਆ ਲੇਕਿਨ ਅਸੀਂ ਉਹਦੀ ਪਹਿਲਾਂ ਹੀ ਤਿਆਰੀ ਕੀਤੀ ਸੀ ਅਸੀਂ ਨਵੀਂ ਕੰਪਨੀ ਨੂੰ ਟੈਂਡਰ ਕਰ ਦਿੱਤੇ ਨੇ ਨਵੀਂ ਕੰਪਨੀ ਨੂੰ ਆਪਣਾ ਕੰਮ ਕਰਦਿਆਂ ਹੋ ਸਕਦਾ 10 ਜਾਂ 15 ਦਿਨ ਲੱਗ ਜਾਣ ਬਟ ਇਨ ਬਿਟਵੀਨ ਅਸੀਂ ਛੋਟੀਆਂ ਗੱਡੀਆਂ ਵਾਲਿਆਂ ਨੂੰ ਵੀ ਜਿਹੜਾ ਹੈਗਾ ਸੀਗਾ ਚਲਉਆ ਸੀਗਾ ਕੁਝ 1 2 3 ਦਿਨ ਤੋਂ ਉਹਨਾਂ ਸਟ੍ਰਾਈਕ ਜੀ ਕੀਤੀ ਕਿ ਜਿੰਨਾਂ ਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਕਿਉਂਕਿ ਅਸੀਂ ਜਿਹੜਾ ਕੰਮ ਦਿੱਤਾ ਸੀ ਉਹ ਵਰਦਾ ਕੰਪਨੀ ਨੂੰ ਦਿੱਤਾ ਸੀਗਾ ਵਰਦਾ ਕੰਪਨੀ ਅੱਗੋਂ ਜਿਹੜੇ ਮੁਲਾਜ਼ਮ ਰੱਖ ਕੇ ਛੋਟੀਆਂ ਜਿਹੜੀਆਂ ਕੰਪੈਕਟਰ ਜਿਹੜੀਆਂ ਗੱਡੀਆਂ ਚਲਦੀਆਂ ਸੀ ਉਹ ਕੰਪਨੀ ਚਲਾਉਂਦੀ ਸੀ ਉਹ ਲੋਕਾਂ ਨੇ ਹੜਤਾਲ ਇਸ ਲਈ ਕੀਤੀ ਕਿ ਸਾਨੂੰ ਪੱਕਿਆਂ ਕਰੋ ਜਾਂ ਸਾਡੇ ਜਿਹੜੀ ਫੇਵਰ ਕਰੋ ਕਿਉਂਕਿ ਕਾਰਪੋਰੇਸ਼ਨ ਨਾਲ ਉਹਨਾਂ ਦਾ ਕੋਈ ਤੱਲਕ ਨਹੀਂ ਹੈ ਅਸੀਂ ਮੇਰਾ ਖਿਆਲ ਅੱਜ ਜਾਂ ਕੱਲ ਤੱਕ ਇਹਨੂੰ ਰੈਗੂਲਰਾਈਜ਼ ਕਰਾ ਦੇਵਾਂਗੇ ਕਿਉਂਕਿ ਪਿਛਲੇ 1 2 3 ਦਿਨਾਂ ਦੇ ਵਿੱਚ ਕਾਫੀ ਸਮੱਸਿਆ ਘਟ ਗਈ ਹੈ ਔਰ ਆਉਣ ਵਾਲੇ 2 3 ਦਿਨ ਦੇ ਵਿੱਚ ਜਿਹੜੀ ਹੈਗੀ ਪੂਰਨ ਤੌਰ ਤੇ ਸਮੱਸਿਆ ਜਿਹੜੀ ਲਿਫਟਿੰਗ ਵੇਖੋ ਸਾਰੇ ਸ਼ਹਿਰ ਚਲਾਇਆ ਪਿੱਛੇ ਵੀ ਔਰ ਬੜਾ ਵਧੀਆ ਚੱਲਦਾ ਰਿਹਾ ਹੈ ਇਹ 2 3 ਦਿਨ ਤੋਂ ਜਿਹੜੀ ਚਾਰ ਦੇ ਤੋਂ ਜਿਹੜੀ ਪ੍ਰੋਬਲਮ ਪਰਸਿਸਟ ਹੋਈ ਹੈ 1 2 ਦਿਨਾਂ ਦੇ ਵਿੱਚ ਬਿਲਕੁਲ ਸਿਆਰ ਨੂੰ ਸਮੂਤ ਕਰ ਦੇਵਾਂਗੇ ਕੁਝ ਇਹ ਪ੍ਰੋਬਲਮ ਯਕਦਮ ਆ ਗਈ ਸੀ ਜਿਹੜੀਆਂ ਟਰਾਲੀਆਂ ਸਾਡੀਆਂ ਭਗਤਾਂ ਵਾਲਾ ਡੰਪ ਤੇ ਜਾ ਰਹੀਆਂ ਸੀਗੀਆਂ ਉੱਥੇ ਕੋਈ ਸੜਕ ਦੀ ਪ੍ਰੋਬਲਮ ਆ ਗਈ ਸੀ ਜਿਹੜੀ ਉਹ ਵੀ ਠੀਕ ਕਰਵਾਤੀ ਦੂਜੀ ਉੱਥੇ ਜਿਹੜੀ ਪ੍ਰੋਬਲਮ ਆ ਗਈ ਸੀ ਜਿਹੜੀਆਂ ਅ ਝੋਨੇ ਦਾ ਸੀਜ਼ਨ ਉਣ ਕਰਕੇ ਉਹ ਮੰਡੀ ਦੇ ਵਿੱਚੋਂ ਰਸਤਾ ਲੈਣਾ ਤੋਂ ਉੱਥੇ ਸੰਕੜੇ ਟਰਾਲੀਆਂ ਜਿਹੜੀਆਂ ਨੇ ਝੋਨੇ ਦੀਆਂ ਉਣ ਕਰਕੇ ਨਾ 3-3 4-4 5-5 ਘੰਟੇ ਜਿਹੜੀ ਹੈ ਟ੍ਰੈਫਿਕ ਜਿਹੜਾ ਜਾਮ ਰਹਿੰਦਾ ਉਹਦੇ ਕਰਕੇ ਵੀ ਮੇਰੀ ਕੱਲ ਵੀ ਐਡੀਸ ਵੀ ਮੈਡਮ ਜਿਹੜੀ ਹੈ ਉਹਨਾਂ ਨਾਲ ਵੀ ਮੀਟਿੰਗ ਹੋਈ ਹੈ ਉਹ ਅੱਜ ਤੋਂ ਉਹਨਾਂ ਨੇ ਮੁਲਾਜ਼ਮ ਜਿਹੜੇ ਉੱਥੇ ਵਧਾ ਕੇ ਲਗਾਤੇ ਨੇ ਔਰ ਇੱਕ ਅੱਧੇ ਦਿਨ ਦੇ ਵਿੱਚ ਸਾਰਾ ਜਿਹੜਾ ਕਾਫੀ ਹੱਦ ਤੱਕ ਸਮੱਸਿਆ ਜਿਹੜੀ ਸੋਲਵ ਹੋ ਜਾਏਗੀ